ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਸਰਦੀਆਂ ਦੇ ਸੂਟ ਲੈ ਕੇ ਆਈ ਹਾਂ ਤੇ ਆਫਰਾਂ ਦੇ ਨਾਲ ਲੈ ਕੇ ਆਈ ਹਾਂ। ਬਹੁਤ ਪਿਆਰੀਆਂ ਆਫਰਾਂ ਆਈਆਂ ਨੇ, ਬਹੁਤ ਜ਼ਿਆਦਾ ਘੱਟ ਰੇਟ ਵਿੱਚ ਤੁਹਾਨੂੰ ਇਹ ਸਾਰੇ ਸੂਟ ਮਿਲ ਜਾਣਗੇ। ਰੇਟ ਤੇ ਜਿਹੜਾ ਫੈਬਰਿਕ, ਉਹਦੀ ਸਾਰੀ ਡਿਟੇਲ ਮੈਂ ਕੋਸ਼ਿਸ਼ ਕਰਾਂਗੀ ਤੇ ਇੱਥੇ ਤੁਹਾਨੂੰ ਦੱਸ ਦਿਆਂ। ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਇਹ ਕਲੈਕਸ਼ਨ ਆਈਆਂ ਨੇ ਅਲਰਬੀਹਾ ਬ੍ਰਾਂਡ ਵੱਲੋਂ, ਬਾਈ 1 ਗੈਟ 1 ਦੀ ਆਫਰ ਆਈ ਹੈ। ਤੁਹਾਨੂੰ ਇਹ ਕੱਪੜਾ ਮਿਲੇਗਾ 5 ਮੀਟਰ ਦਾ, ਪਸ਼ਮੀਨਾ ਦਾ ਡਰੈਸ ਮਟੀਰੀਅਲ 5 ਮੀਟਰ ਦਾ ਆਲ ਓਵਰ ਪ੍ਰਿੰਟਡ ਸੂਟ ਮਿਲੇਗਾ। ਤੇ ਇਹਦਾ ਜਿਹੜਾ ਟ੍ਰੈਂਡ ਬਹੁਤ ਜ਼ਿਆਦਾ ਕਿ ਇਹਦੇ ਨਾਲ ਤੁਸੀਂ ਸੂਟ ਬਣਾ ਲਓ, ਜੋ ਵੀ ਕੋਟ ਸੈੱਟ ਬਣਾ ਲਓ ਜਾਂ ਕੋਈ ਵੀ ਆਪਣੇ ਅਕੋਰਡਿੰਗਲੀ ਡਰੈਸ ਬਣਾ ਲਓ, ਤੁਹਾਡੇ ਲਈ ਆਪਣੀ ਚੋਇਸ ਹੈ। ਰੰਗ ਇਹਦੇ ਵਿੱਚ ਜਿਹੜੇ ਨੇ 25 ਆਏ ਨੇ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ 620 ਰੁਪਿਆਂ ਦੇ ਵਿੱਚ। ਸਿਰਫ ਤੇ ਸਿਰਫ ਦੋ ਸੂਟ ਜਿਹੜੇ ਤੁਹਾਨੂੰ ਸਿਰਫ ਤੇ ਸਿਰਫ 620 ਰੁਪਿਆ, ਓਨਲੀ 620 ਦੇ ਵਿੱਚ ਤੁਸੀਂ ਟੂ ਸੂਟਸ ਇਹਨਾਂ ਵਿੱਚ ਆਪਣੀ ਚੋਇਸ ਦੇ ਅਕੋਰਡਿੰਗਲੀ ਬਾਈ ਕਰ ਸਕਦੇ ਹੋ। ਇਹ ਤੁਹਾਨੂੰ 5 ਮੀਟਰ ਦਾ ਕੱਪੜਾ ਮਿਲੇਗਾ, ਆਲ ਓਵਰ ਪ੍ਰਿੰਟਡ ਹੈ, ਪਸ਼ਮੀਨਾ ਦਾ ਪ੍ਰਿੰਟ ਹੈ, ਡਿਜੀਟਲ ਪ੍ਰਿੰਟ ਦੇ ਨਾਲ ਆਏਗਾ। ਬਹੁਤ ਜ਼ਿਆਦਾ ਹੈਵੀ ਕੁਆਲਿਟੀ ਦਾ ਇਹਦਾ ਪਸ਼ਮੀਨਾ ਹੈ। ਰੰਗ ਇਹਦੇ ਵਿੱਚ 25 ਹੈਗੇ ਨੇ। 620 ਦੇ ਵਿੱਚ ਤੁਸੀਂ ਦੋ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਪ੍ਰਿੰਟ ਡਿਜ਼ਾਈਨ ਸਾਰੇ ਮੈਂ ਇੱਥੇ ਐਡ ਕਰ ਦਿੱਤੇ ਨੇ, ਸੇਮ ਚਾਹੋ ਜਾਂ ਫਿਰ ਡਿਫਰੈਂਟ ਡਿਫਰੈਂਟ, ਉਹ ਤੁਹਾਡੀ ਚੋਇਸ ਹੈ। ਇਹ ਵਾਲੀ ਵੀ ਵਿੰਟਰ ਦੀਆਂ ਕਲੈਕਸ਼ਨਾਂ ਨੇ। ਤੁਹਾਨੂੰ ਪਸ਼ਮੀਨਾ ਦਾ ਪਿਓਰ ਵੈਲਵਟ ਦਾ ਡਰੈਸ ਮਟੀਰੀਅਲ ਮਿਲੇਗਾ, 3.5 ਮੀਟਰ ਦਾ ਵੱਡੇ ਬਰ ਦਾ ਤੁਹਾਨੂੰ ਮਿਲੇਗਾ ਡਰੈਸ ਮਟੀਰੀਅਲ ਤੇ ਡਿਜੀਟਲ ਪ੍ਰਿੰਟ ਆਏਗਾ, ਬਾਕਸ ਸਟਾਈਲ ਦਾ ਵੈਲਵਟ ਦਾ ਸਟੋਲ ਆਏਗਾ। ਲੈਂਥ ਪੂਰੀ ਹੈ ਇਹਦੀ, ਤੁਹਾਨੂੰ ਜਿਹੜੀ ਦੂਰੋਂ ਪਿਕਚਰ ਵੀ ਅਸੀਂ ਦਿਖਾ ਦਿੱਤੀ ਹੈ। ਇਹ ਤੁਹਾਨੂੰ ਵੱਡੇ ਬਰ ਦਾ 3.5 ਮੀਟਰ ਦਾ ਸੂਟ ਮਿਲੇਗਾ ਤੇ ਪ੍ਰਾਈਸ ਇਹਦਾ ਸਿਰਫ ਤੇ ਸਿਰਫ 450 ਰੁਪਏ। 450 ਦੇ ਵਿੱਚ ਤੁਹਾਨੂੰ ਵਿੰਟਰ ਵਿੱਚ ਪਾਉਣ ਲਈ ਬਹੁਤ ਹੀ ਪਿਆਰਾ ਸੋਹਣਾ ਸੂਟ ਮਿਲ ਰਿਹਾ। ਆਲ ਓਵਰ ਪ੍ਰਿੰਟ ਹੈ, 3.5 ਮੀਟਰ ਦਾ ਸੂਟ ਮਿਲੇਗਾ, ਡਿਜੀਟਲ ਪ੍ਰਿੰਟ ਨਾਲ ਆਏਗਾ, ਵੈਲਵਟ ਦਾ ਫੈਬਰਿਕ ਹੈ। 3.5 ਮੀਟਰ ਜਿਹੜਾ ਫੈਬਰਿਕ ਆਏਗਾ ਉਹ ਵੱਡੇ ਪਰ ਦਾ ਆਏਗਾ ਕਿ ਖੁੱਲ੍ਹਾ ਡੁੱਲਾ ਸੂਟ ਬਣ ਜਾਏਗਾ, ਜਿਹੜਾ 5 ਮੀਟਰ ਦੇ ਅਪਰੋਕਸ ਹੀ ਹੁੰਦਾ। ਵਿਡਥ ਲੈਂਥ ਕਾਫੀ ਹੁੰਦੀ ਹੈ। ਬਹੁਤ ਪਿਆਰੇ ਰੰਗ ਨੇ, ਬਿਲਕੁਲ ਲਾਈਟ ਸ਼ੇਡ, ਪੈਸਟਲ ਸ਼ੇਡਸ ਵਿੱਚ ਇਹ ਸੂਟ ਇਸ ਵਾਰੀ ਤਿਆਰ ਕੀਤੇ ਗਏ ਨੇ। ਰੇਟ ਇਹਨਾਂ ਦਾ ਸਿਰਫ ਤੇ ਸਿਰਫ 450 ਰੁਪਏ ਹੈ। ਇਹ ਕਲੈਕਸ਼ਨਾਂ ਪਹਿਲਾਂ ਥੋੜ੍ਹੀ ਜ਼ਿਆਦਾ ਰੇਂਜ ਵਿੱਚ ਆਈਆਂ ਸੀ, ਹੁਣ ਇਹਨਾਂ 'ਤੇ ਵੀ ਸੇਲ ਲੱਗ ਗਈ ਹੈ, ਕਲੀਅਰੈਂਸ ਸੇਲ ਲੱਗੀ ਹੈ। ਇਹ ਵੀ ਅਲਰਬੀਹਾ ਦਾ ਪਸ਼ਮੀਨਾ ਦਾ ਬਹੁਤ ਹੀ ਪਿਆਰੇ ਪ੍ਰਿੰਟ ਦੇ ਨਾਲ ਆਏਗਾ। ਟੌਪ ਜਿਹੜਾ ਡਿਜੀਟਲ ਪ੍ਰਿੰਟ ਨਾਲ ਆਏਗਾ 2.5 ਮੀਟਰ ਦਾ, ਮੈਚਿੰਗ ਸੈਲਫ ਡਿਜੀਟਲ ਪ੍ਰਿੰਟ ਨਾਲ ਦਾ ਪਸ਼ਮੀਨਾ ਦਾ ਬਾਟਮ ਆਏਗਾ 2.5 ਮੀਟਰ ਦਾ ਤੇ ਡਿਜੀਟਲ ਪ੍ਰਿੰਟ ਨਾਲ ਹੀ ਤੁਹਾਨੂੰ ਪਸ਼ਮੀਨਾ ਦਾ ਦੁਪੱਟਾ ਮਿਲੇਗਾ, ਉਹ ਵੀ 2.5 ਮੀਟਰ ਦੇ ਲਗਭਗ ਆਏਗਾ। ਪਹਿਲਾਂ ਇਹ ਸੂਟ ਤੁਹਾਨੂੰ ਮਿਲਦੇ ਸੀ 675 ਰੁਪਿਆਂ ਦੇ ਵਿੱਚ, ਹੁਣ ਇਹ ਸਿਰਫ ਤੇ ਸਿਰਫ 510 ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਪਸ਼ਮੀਨਾ ਦੇ ਬਹੁਤ ਹੀ ਪਿਆਰੇ ਟੌਪ ਐਂਡ ਬਾਟਮ ਤੇ ਦੁਪੱਟੇ ਵਾਲੇ ਸੂਟ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਅਫੋਰਡੇਬਲ ਰੇਟ ਹੈ। ਸ਼ਰਟ ਵੀ ਪ੍ਰਿੰਟਡ ਆਏਗੀ, ਬਾਟਮ ਵੀ ਪ੍ਰਿੰਟਡ ਆਏਗਾ। ਬਾਟਮ ਜਿਹੜਾ ਉਹ ਸੈਲਫ ਪ੍ਰਿੰਟ ਦੇ ਨਾਲ ਆਏਗਾ। ਪਸ਼ਮੀਨਾ ਦੀ ਸ਼ਰਟ ਹੈ, ਪਸ਼ਮੀਨਾ ਦਾ ਬਾਟਮ ਹੈ, ਪਸ਼ਮੀਨਾ ਦਾ ਹੀ ਤੁਹਾਨੂੰ ਸਟਾਲ ਮਿਲੇਗਾ। ਬੜੇ ਵਧੀਆ ਡਿਜ਼ਾਈਨ ਦੇ ਨਾਲ ਤਿਆਰ ਕੀਤਾ ਗਿਆ, ਬਹੁਤ ਪਿਆਰੇ ਰੰਗ ਨੇ ਤੇ ਰੰਗ ਸਾਰੇ ਹੀ ਜਿਹੜੇ ਨੇ ਬਹੁਤ ਪਿਆਰੇ ਤੇ ਸੋਹਣੇ ਰੱਖੇ ਗਏ ਨੇ। ਪੇਸਟਲ ਟੋਨ, ਥੋੜ੍ਹੀਆਂ ਡਾਰਕ ਸ਼ੇਡ ਵਿੱਚ ਇਸ ਲਈ ਰੱਖੀਆਂ ਗਈਆਂ ਨੇ।
ਬਾਕੀ ਅਗਰ ਤੁਸੀਂ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਵਾਲੇ ਜਿਹੜੇ ਵੈਲਵਟ ਦੇ ਸੂਟ ਆਏ ਨੇ, ਬਹੁਤ ਪਿਆਰੇ ਨੇ, ਕਢਾਈ ਹੋਈ ਹੈ ਕੱਟ ਵਰਕ ਵਾਲੀ। 3.5 ਮੀਟਰ ਦਾ ਤੁਹਾਨੂੰ ਇਹਦੀ 59 ਇੰਚ ਦੀ ਇਹਦੀ ਵਿਡਥ ਮਿਲੇਗੀ। 3.5 ਮੀਟਰ ਦਾ ਜਿਹੜਾ ਕਿ 5 ਮੀਟਰ ਦੇ ਅਪਰੋਕਸ ਹੀ ਸੂਟ ਬਣ ਜਾਂਦਾ। ਹੈਵੀ ਐਮਬ੍ਰੋਇਡਰੀ ਨਾਲ ਆਏਗਾ, ਘੇਰੇ ਤੇ ਐਮਬ੍ਰੋਇਡਰੀ ਹੈ, ਸਲੀਵਸ ਤੇ ਵੀ ਐਮਬ੍ਰੋਇਡਰੀ ਆਏਗੀ। ਵੈਲਵਟ ਦਾ ਤੁਹਾਨੂੰ ਦੁਪੱਟਾ ਮਿਲੇਗਾ, ਉਹ ਵੀ 2.5 ਮੀਟਰ ਦੇ ਅਪਰੋਕਸੀਮੇਟਲੀ ਆ, ਤੇ ਉਹਦੇ ਵੀ ਸਾਈਡ ਤੇ ਫੁੱਲ ਐਮਬ੍ਰੋਇਡਰੀ ਮਿਲੇਗੀ। ਪ੍ਰਾਈਸ ਇਹਦਾ ਸਿਰਫ ਤੇ ਸਿਰਫ 710 ਰੁਪਏ ਆ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਨੇ ਪਸ਼ਮੀਨਾ ਵਿੱਚ ਟੌਪ ਐਂਡ ਬਾਟਮ ਦੇ ਆਏ ਨੇ, ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ। ਕਾਫੀ ਕਸਟਮਰ ਇਸ ਨਾਲ ਸੂਟਾਂ ਦੀ ਡਿਮਾਂਡ ਕਰ ਰਹੇ ਨੇ, ਸਭ ਨੂੰ ਇਹ ਸੂਟ ਬਹੁਤ ਪਸੰਦ ਆਏ ਨੇ। ਰੇਟ ਬਹੁਤ ਅਫੋਰਡੇਬਲ ਹੈ, ਸਿਰਫ ਤੇ ਸਿਰਫ 410 ਰੁਪਏ। ਬਾਕੀ ਅਗਰ ਤੁਸੀਂ ਸੂਟ ਕੋਈ ਬਾਏ ਕਰਨਾ ਚਾਹੁੰਦੇ ਹੋ ਜਾਂ ਫਿਰ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਇਹ ਬਹੁਤ ਹੀ ਪਿਆਰੇ ਪਲੇਨ ਬਾਟਮ ਸ਼ਰਟ ਪ੍ਰਿੰਟਰ ਦੇ ਨਾਲ ਨਵੇਂ ਸੂਟ ਆਏ ਨੇ, ਰੇਟ ਇਹਨਾਂ ਦਾ ਬਹੁਤ ਅਫੋਰਡੇਬਲ ਹੈ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.